ਸਰਬ ਨੌਜਵਾਨ ਸਭਾ ਦਾ, ਜਿਨ੍ਹਾਂ ਨੇ ਇਸ ਕਾਬਲ ਸਮਝਿਆ ਵੀ ਸਾਡੇ ਸੁਸਾਇਟੀ ਦੇ ਲੇਡੀਜ਼ ਨੂੰ, ਸਾਰਿਆਂ ਨੂੰ ਇਸ ਮੁਕਾਮ ਤੇ ਉਹਨਾਂ ਨੂੰ ਸਨਮਾਨਿਤ ਕਰਨਾ। ਸਰਬ ਨੌਜਵਾਨ ਸਭਾ ਨੂੰ ਅੱਜ ਦਾ ਨਹੀਂ, ਮੈਂ ਕੱਲ ਪੱਚੀ ਤੀਹ ਸਾਲ ਤੋਂ ਜਾਣਦਾ ਜੀ। ਤੋ ਇਹ ਅੱਜ ਦੇ ਨਹੀਂ ਇਹ ਉਪਰਾਲਾ ਕਰਦੇ, ਇਹ ਪਿਛਲੇ ਤੀਹ ਸਾਲ ਤੋਂ ਇਹੀ ਵੀ ਉਪਰਾਲਾ ਕਰਦੇ ਆ। ਜਿੰਨੇ ਵੀ ਸੁਸਾਇਟੀ ਦੇ, ਜਿੰਨੇ ਵੀ ਆਪਣੇ ਕਿਸੇ ਨੇ ਅਚੀਵਮੈਂਟ ਕੀਤੀ ਆ, ਖਾਸ ਕਰਕੇ ਲੇਡੀਜ਼ ਦੇ ਵਿੱਚ, ਵੂਮਨਸ ਦੇ ਵਿੱਚ, ਉਹਨਾਂ ਨੂੰ ਇਹਨਾਂ ਨੇ ਸਨਮਾਨਿਤ ਹਰ ਸਾਲ ਕਰਨਾ ਹੀ ਕਰਨਾ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਇਸ ਗੱਲ ਨੂੰ ਦੱਸ ਕੇ ਵੀ ਜਿਹੜਾ ਸਾਡਾ ਮੀਟਿੰਗ ਦਾ ਪਲਾਂਟ ਹੈ, ਉਹਦੇ ਇੱਕ ਪਲਾਂਟ ਦੇ ਵਿੱਚ ਤਕਰੀਬਨ ਸਾਡੇ ਕੋਲ ਪੰਦਰਾਂ ਤੋਂ ਵੀਹ ਪਰਸੈਂਟ ਲੇਡੀਜ਼ ਕੰਮ ਕਰਦੀਆਂ। ਯੂਨੀਵਰਸਿਟੀ ਦੇ ਵਿੱਚ ਜਿਹੜੀ ਸਟਰੈਂਥ ਹੈਗੀ ਆ ਟੋਟਲ ਬੱਚਿਆਂ ਦੀ, ਉਹਨਾਂ ਵਿੱਚ ਚਾਲੀ ਤੋਂ ਪੰਜਾਹ ਪਰਸੈਂਟ ਦੇ ਕਰੀਬ ਕੁੜੀਆਂ ਪੜ੍ਹਦੀਆਂ ਤੇ ਕੰਮ ਕਰਨ ਦੇ ਸਟਰੈਂਥ ਦੇ ਵਿੱਚ ਤਕਰੀਬਨ ਤੀਹ ਪਰਸੈਂਟ ਕੰਮ ਕਰਦੇ ਉਸ ਯੂਨੀਵਰਸਿਟੀ ਦੇ ਵਿੱਚ ਫੀਮੇਲ ਸਟਾਫ। ਸੋ ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਮੈਂ ਇਹੀ ਕਹਾਂਗਾ ਵੀ ਅ, ਕੋਈ ਵੀ ਕਿਸੇ ਤੋਂ ਘੱਟ ਨਹੀਂ ਹੈਗਾ। ਹਰ ਕੋਈ ਆਪਣੀ ਮਿਹਨਤ ਕਰਕੇ ਅੱਗੇ ਜਾ ਸਕਦਾ, ਚਾਹੇ ਉਹ ਮੇਲ ਹੈ, ਚਾਹੇ ਫੀਮੇਲ ਹੈ। ਸਾਨੂੰ ਆਪਣੇ ਘਰ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ ਕ੍ਰੀਏਟਿਵ ਬਣਾਉਣਾ ਚਾਹੀਦਾ। ਜੇ ਕਿਸੇ ਬੱਚੀ ਦੀ ਜਾਂ ਬੱਚੇ ਦੀ ਕੋਈ ਮੰਗ ਹੈ ਕਿਸੇ ਚੀਜ਼ 'ਚ, ਫੀਲਡ 'ਚ ਜਾਣ ਨੂੰ, ਸਾਨੂੰ ਉਹਦੇ ਵਾਸਤੇ ਉਹਨੂੰ ਸਪੋਰਟ ਕਰਨਾ ਚਾਹੀਦਾ। If we are not going to support him or create, he will be destructive, he or she. So we need to create something in our family, in society, in this world. Thank you.
ਅ, ਅੱਜ ਹੀ ਅ, ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਅ, ਸਾਰੇ ਜਿਹੜੇ ਲੇਡੀ ਅਫੀਸ਼ੀਅਲਸ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਵੂਮੈਨਸ ਡੇ ਦੇ ਉਪਲਕਸ਼ ਦੇ ਵਿੱਚ, ਤੇ ਮੈਂ ਬਹੁਤ ਹੀ ਅ, ਧੰਨਵਾਦੀ ਹਾਂ ਕਿ ਉਹਨਾਂ ਨੇ ਇਵੈਂਟ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਅਸੀਂ ਪਬਲਿਕ ਨੂੰ ਐਡਰੈਸ ਕਰ ਸਕਦੇ ਹੋਈਏ, ਜਿਹਦੇ ਵਿੱਚ ਆਪਾਂ ਔਰਤਾਂ ਨੂੰ ਸਨਮਾਨ ਔਰ ਔਰਤਾਂ ਨੂੰ ਸਪੋਰਟ ਕਰਨਾ ਕਿੰਨਾ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ ਵੀ, ਸੋ that ਆਪਾਂ ਆਪਣਾ ਸਮਾਜ ਜਿਹੜਾ ਹੈਗਾ ਹੈ, ਉਹਨੂੰ ਉਹਦੇ ਵਿੱਚ ਪੋਜ਼ਿਟਿਵ ਕੰਟਰੀਬਿਊਸ਼ਨ ਜਿਹੜੀ ਹੋ ਲਿਆ ਸਕੀਏ। ਜਿੰਨੀ ਔਰਤਾਂ ਨੂੰ ਅਸੀਂ ਸਪੋਰਟ ਕਰਾਂਗੇ, ਉਨਾ ਸਾਡਾ ਸਮਾਜ ਤਰੱਕੀ ਔਰ ਖੁਸ਼ਹਾਲੀ ਵਾਲੇ ਪਾਸੇ ਜਾਏਗਾ। ਮੇਰਾ ਇਹੀ ਸੁਨੇਹਾ ਜੀ, ਆਪਣੇ ਗਰਲ ਚਾਈਲਡ ਨੂੰ ਤੁਸੀਂ ਸਪੋਰਟ ਕਰੋ। Thank you.
ਮੇਰੇ ਵੱਲੋਂ ਸਾਰੇ ਫਗਵਾੜਾ ਵਾਸੀਆਂ ਨੂੰ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਅੱਜ ਸਰਬ ਨੌਜਵਾਨ ਸਭਾ ਵੱਲੋਂ ਆਯੋਜਿਤ ਪ੍ਰੋਗਰਾਮ ਬਹੁਤ ਹੀ ਵਧੀਆ ਸੀ, ਜਿਸ ਵਿੱਚ ਉਹਨਾਂ ਨੇ ਨਾਰੀ ਸ਼ਕਤੀ ਨੂੰ ਬਹੁਤ ਹੀ ਜ਼ਿਆਦਾ ਸਨਮਾਨ ਦਿੱਤਾ। ਤੇ ਮੈਂ ਸਭ ਨੂੰ ਇਹੀ ਵਿਸ਼ਵਾਸ ਦਿਲਾਉਂਦੀ ਹਾਂ ਕਿ ਜਿਹੜੀ ਨਾਰੀ ਸ਼ਕਤੀ ਨੂੰ ਅਗਰ ਤੁਸੀਂ ਸਨਮਾਨ ਦਿੰਦੇ ਹੋ ਤੇ ਉਹ ਵੱਧ ਚੜ੍ਹ ਕੇ ਆਪਣੇ ਹਰ ਕਿੱਤੇ ਵਿੱਚ ਯੋਗਦਾਨ ਪਾਉਣਗੀਆਂ। ਤੇ ਮੈਂ ਇਹਨਾਂ ਸ਼ਬਦਾਂ ਨਾਲ ਸਭ ਦਾ ਧੰਨਵਾਦ ਕਰਦੀ।
ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਸਰਬ ਨੌਜਵਾਨ ਸਭਾ ਦਾ, ਜਿਨ੍ਹਾਂ ਨੇ ਜਿਨ੍ਹਾਂ ਦੇ ਵੱਖ-ਵੱਖ ਉਪਰਾਲਿਆਂ ਤਹਿਤ ਅੱਜ ਵੀ ਫ- ਫਗਵਾੜੇ ਸ਼ਹਿਰ ਵਿੱਚ ਸ਼ੇਰ ਪੈਲਸ ਵਿਖੇ ਮਹਿਲਾ ਦਿਵਸ ਮਨਾਇਆ ਜਾ ਰਿਹਾ, ਜਿਸ ਵਿੱਚ ਮਹਿਲਾ ਸ਼ਕਤੀ ਨੂੰ ਦੇਖਦੇ ਹੋਏ ਅੱਜ ਸਾਡੇ ਕੋਲ ਫਗਵਾੜੇ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਜਿੱਥੇ ਪੀਸੀਐਸ ਅਧਿਕਾਰੀ ਸਾਡੇ ਕੋਲ ਪਹੁੰਚੇ ਨੇ ਮੈਡਮ, ਜਿਨ੍ਹਾਂ ਦੀ ਬਦੌਲਤ ਆਈਪੀਐਸ ਐਸਪੀ ਸਾਹਿਬ ਸਾਡੇ ਕੋਲ ਪਹੁੰਚੇ ਨੇ। ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਕਿ ਮਹਿਲਾ ਪਹਿਲਾਂ ਦੇ ਰੂਪ ਨਾਲੋਂ ਅੱਜ ਬਹੁਤ ਕਿਤੇ- ਕਿਤੇ ਉੱਪਰ ਜਾ ਚੁੱਕੇ ਨੇ ਕਿ ਕੋਈ ਹਮੇਸ਼ਾ ਹੀ ਜਦ ਕਿ ਆਪਾਂ ਦੇਖਿਆ ਜਾਂਦਾ ਕਿ ਮਹਿਲਾ ਨੂੰ ਹਮੇਸ਼ਾ ਹੀ ਘਰ ਗ੍ਰਹਿਣੀ ਦੇ ਨਾਲ ਨਾਲ ਨਹੀਂ ਜਾਣਿਆ ਜਾਂਦਾ, ਅੱਜ ਮਹਿਲਾ ਸਾਡੇ ਸਾਰੇ ਅਧਿਕਾਰੀ ਜ- ਜਿਹਦੇ ਕਹਿ ਲਓ ਵੱਖ-ਵੱਖ ਅਧਿਕਾਰਾਂ ਵਿੱਚ ਆਪਣੀਆਂ ਮੱਲਾਂ ਮਾਰ ਰਹੇ ਨੇ। ਧੰਨਵਾਦ ਜੀ ਸਾਰਿਆਂ ਦਾ।
ਮਾਨਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਦੀਪ ਸਿੰਘ ਜੀ, ਮੰਚ ਤੇ ਬਿਰਾਜਮਾਨ ਅੱਜ ਦੀਆਂ ਉਹ ਸ਼ਖਸੀਅਤਾਂ ਜਿਨ੍ਹਾਂ ਦੇ ਉੱਤੇ ਸਾਡੇ ਸਮਾਜ ਨੂੰ ਬਹੁਤ ਮਾਣ ਹੈ। ਮਾਣ ਇਸ ਕਰਕੇ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਪ੍ਰਾਪਤੀਆਂ ਕੀਤੀਆਂ ਨੇ, ਇੱਕ ਵੱਡਾ ਸੰਘਰਸ਼ ਕਰਕੇ, ਕਿ ਹਰ ਕੋਈ ਪਰਿਵਾਰ, ਇਹ ਸਮਾਜ ਉਹਨਾਂ ਦੇ ਉੱਤੇ ਮਾਣ ਕਰਨ ਦੀ ਖੁਸ਼ੀ ਪ੍ਰਾਪਤ ਕਰ ਰਿਹਾ। ਬੱਚਿਆਂ ਦੇ।
ਮੈਂ ਗਗਨਦੀਪ ਕੌਰ, ਜ਼ਿਲ੍ਹਾ ਯੁਵਾ ਅਧਿਕਾਰੀ, ਨਹਿਰੂ ਯੁਵਾ ਕੇਂਦਰ ਕਪੂਰਥਲਾ। ਅੱਜ ਦੇ ਇਸ ਪ੍ਰੋਗਰਾਮ, ਜੋ ਕਿ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਉਲੀਕਿਆ ਗਿਆ ਹੈ, ਸਮਾਜ ਵਿੱਚ ਜਿਹੜੀਆਂ ਵੀ ਵਿਮੈਨਸ ਨੇ ਕੁਝ ਰੋਲ ਅਚੀਵ ਕੀਤਾ ਹੈ, ਉਹਨਾਂ ਨੂੰ ਸਨਮਾਨਿਤ ਕਰਨ ਦਾ, ਮੈਂ ਇਸ ਪ੍ਰੋਗਰਾਮ ਦੀ ਬਹੁਤ ਸ਼ਲਾਘਾ ਕਰਦੀ ਹਾਂ ਤੇ ਸਰਬ ਨੌਜਵਾਨ ਸਭਾ ਨੂੰ ਬਹੁਤ-ਬਹੁਤ ਧੰਨਵਾਦ ਦਿੰਦੀ ਹਾਂ, ਜੋ ਸਮਾਜ ਦੇ ਵਿੱਚ ਨਾ ਕਿ ਸਿਰਫ ਵਿਮੈਨਸ ਦੇ ਰੋਲ ਨੂੰ ਇੰਪਾਵਰ ਕਰਨ ਲਈ, ਬਲਕਿ ਜਿਵੇਂ ਕਿ ਨਸ਼ਿਆਂ ਵਿਰੁੱਧ ਜਾਂ ਫਿਰ ਪਾਣੀ ਬਚਾਉਣ ਲਈ, ਹੋਰ ਵੀ ਬਹੁਤ ਸਮਾਜਿਕ ਮੁੱਦਿਆਂ ਤੇ ਉਹ ਇਦਾਂ ਦੇ ਪ੍ਰੋਗਰਾਮ ਉਲੀਕਦੇ ਰਹਿੰਦੇ ਹਨ ਤੇ ਮੈਂ ਇਸ ਲਈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ।
ਠੀਕ ਹੈ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਗਿਆ ਹੈਗਾ ਆ, ਜਿਸ ਦੇ ਵਿੱਚ ਅਲੱਗ-ਅਲੱਗ ਫੀਲਡ ਦੇ ਵਿੱਚ ਜਿਹਨਾਂ ਲੇਡੀਜ਼ ਨੇ ਨਾਮਾ ਖੱਟਿਆ ਹੈਗਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਆ। ਸਪੈਸ਼ਲ ਤੌਰ 'ਤੇ ਸਾਡੇ ਵਿੱਚ ਆਈਪੀਐਸ ਮੈਡਮ ਭੱਟੀ ਜੀ, ਜੋ ਕਿ ਸਾਡੇ ਫਗਵਾੜੇ ਵਿਖੇ ਐਸਪੀ ਦੇ ਅਹੁਦੇ ਲੱਗੇ ਹਨ, ਔਰ ਮੈਡਮ ਸੁਲਾਨੀ ਜੀ, ਜੋ ਕਿ ਸਿਵਲ ਜੱਜ ਦਾ ਉਹਨੇ ਕਲੀਅਰ ਕੀਤਾ ਹੈਗਾ ਆ। ਇਹਦੇ ਨਾਲ ਹੋਰ ਵੀ ਬਹੁਤ ਸਾਰੇ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੂੰ ਅੱਜ ਇੱਥੇ ਸਨਮਾਨਿਤ ਕੀਤਾ ਗਿਆ। ਸੋ ਇਸ ਸ਼ੁਭ ਮੌਕੇ ਤੇ ਮੈਂ ਜਿਹੜੇ ਦੁਨੀਆ ਭਰ ਦੇ ਵੂਮਨਸ ਹੈਗੀਆਂ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਜਿਹੜਾ ਪ੍ਰੋਗਰਾਮ ਕੀਤਾ ਗਿਆ, ਬਹੁਤ ਵਧੀਆ ਕੀਤਾ ਗਿਆ। ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮਿਹਰਬਾਨੀ।
ਅੱਜ ਮੈਂ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਮੈਨੂੰ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਇਨਵੀਟੇਸ਼ਨ ਆਇਆ, ਉਹ ਵੀ ਮਹਿਲਾ ਅੰਤਰਰਾਸ਼ਟਰੀ ਦਿਵਸ ਦੇ ਮੌਕੇ ਤੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਔਰਤਾਂ ਨੂੰ ਜਿਹੜੇ ਕੰਮ ਆ ਉਹਨਾਂ ਦੇ, ਉਹਨਾਂ ਨੂੰ ਰਿਕੋਗਨੀਸ਼ਨ ਦੇਣ ਦੇ ਲਈ ਸਮਾਜ ਜਿਹੜਾ ਆ ਉਹ ਤਤਪਰ ਹੁੰਦਾ ਆ, ਤੇ ਇਦਾਂ ਹੀ ਇਹ ਜਿਹੜੀ ਕੰਮ ਆ ਉਹ ਅੱਗੇ ਵੱਧਦਾ ਰਹਿਣਾ ਚਾਹੀਦਾ ਆ। ਤੇ ਮੈਂ ਸਾਰਿਆਂ ਨੂੰ ਸੰਦੇਸ਼ ਇਹੀ ਦੇਣਾ ਚਾਹੁੰਦੀ ਹਾਂ, ਕੁੜੀਆਂ ਨੂੰ, ਆਪਣੀਆਂ ਭੈਣਾਂ ਨੂੰ, ਕਿ ਉਹ ਕੋਈ ਵੀ ਜਿਹੜੀ ਤੰਗੀ ਤੁਰਸ਼ੀ ਆ ਉਹ ਮਹਿਸੂਸ ਜੇ ਹੁੰਦੀ ਆ, ਉਹ ਤੋਂ ਡਾਵਾਂ ਡੋਲ ਨਾ ਹੋਣ, ਬਲਕਿ ਉਹਨੂੰ ਆਪਣੀ ਤਾਕਤ ਬਣਾ ਕੇ ਅੱਗੇ ਸਮਾਜ ਦੇ ਵਿੱਚ ਆਉਣ ਤੇ ਆਪਣੇ ਪੇਰੈਂਟਸ ਦਾ, ਆਪਣੇ ਸਮਾਜ ਦਾ ਨਾਮ ਰੋਸ਼ਨ ਕਰਨ। ਧੰਨਵਾਦ।
ਠੀਕ।